82.40 ਲੱਖ ਰੁਪਏ ਦੀ ਲਾਗਤ ਨਾਲ ਪਿੰਨ ਨਗਰ ਤੋਂ ਚੰਡੀਪੀਰ ਤੱਕ ਸੜਕ ਦਾ ਕੀਤਾ ਉਦ்கਾਟਨ ਫਲੋਰ ਤੇ 3 ਸਤੰਬਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਫਲੋਰ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਪਿੰਨ ਨਗਰ ਤੋਂ ਚੰਡੀਪੀਰ ਤੱਕ ਟੁੱਟੀ ਹੋਈ ਸੜਕ ਨੂੰ ਨਵੀਂ ਸੜਕ ਬਣਾਉਣ ਦਾ ਅਚੋਦ ਕਾਟਨ ਕੀਤਾ ਗਿਆ ਇਸ ਮੌਕੇ ਉਨ੍ਹਾਂ ਕਿਹਾ ਕਿ ਇਸ ਸੜਕ ਕਾਲੇ ਦੁਆਲੇ ਦੇ ਪਿੰਡਾਂ ਤੇ ਧਾਰਮਿਕ ਸਥਾਨ ਚੰਡੀਪੀਰ ਨੂੰ ਜਾਂਦੀ ਹੈ ਤਾਂ ਜੋ ਸ਼ਰਧਾਲੂ ਵੀਰਵਾਰ ਅਤੇ ਐਤਵਾਰ ਨੂੰ ਮੱਥਾ ਟੇਕ ਆਉਂਦੇ ਹਨ ਉਨ੍ਹਾਂ ਕਿਹਾ ਕਿ ਸੰਗਤਾਂ ਨੂੰ ਕੋਈ ਦਿੱਕਤ ਪੇਸ਼ ਨਾ ਆਵੇ ਇਸ ਸੜਕ ਦੇ ਨਿਰਮਾਣ ਉੱਤੇ 82.40 ਲੱਖ ਰੁਪਏ ਖਰਚੇ ਜਾਣਗੇ ਇਲਾਕਾ ਨਿਵਾਸੀ ਪਿਛਲੇ ਕਈ ਸਾਲਾਂ ਤੋਂ ਇਸ ਸੜਕ ਨੂੰ ਨਵੀਂ ਬਣਾਉਣ ਲਈ ਮੰਗ ਕਰ ਰਹੇ ਸਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਅੱਗੇ ਕਿਹਾ ਕਿ ਇਲਾਕੇ ਦੇ ਵਿਕਾਸ ਲਈ ਸਰਕਾਰ ਵਚਨਬੱਧ ਹੈ ਹਲਕੇ ਦੇ ਵਿਕਾਸ ਲਈ ਕੋਈ ਕਮੀ ਨਹੀਂ ਆਣ ਦਿੱਤੀ ਜਾਵੇਗੀ ਇਲਾਕਾ ਨਿਵਾਸੀਆ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਇਸ ਮੌਕੇ ਤੇ ਬਲਰਾਜ ਸਿੰਘ ਗगन ਸੰਗਾ ਜਗਤ ਰਾਮ ਪੱਟੀ ਰਣਜੀਤ ਸਿੰਘ ਸੰਤੋਖ ਸਿੰਘ ਗਿੱਲ ਸੁਖਵਿੰਦਰ ਸਿੰਘ ਬਲਹਾਰ ਸਿੰਘ ਮਹਿੰਦਰਪਾਲ ਸਤਪਾਲ ਸਿੰਘ ਬਲਵੀਰ ਸਿੰਘ ਮਨਜੀਤ ਸਿੰਘ ਕੁਆਰੀ ਸਾਧੂ ਰਾਮ ਕੁਲਦੀਪ ਸਿੰਘ ਦੀਪਾ ਬਕਾਪੁਰ ਪੀਏ ਅਤੇ ਹੋਰ ਹਾਜ਼ਰ ਸਨ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ Go, right. ਤੱਕ ਦੀ ਜਿਹੜੀ ਸ਼ਰਤ ਦੀ ਲੰਬਾਈ ਆ 6.40 ਗਰੂ ਹੁੰਦੀ ਆ। ਔਰ ਲਗਭਗ ਇਸ ਤੇ 87 ਲੱਖ ਦੀ ਲੱਗਦੀ। ਇਹ ਜਿਹੜੀ ਸੜਕ ਜਿਹੜੀ ਆ ਬਣ ਜਾ ਰਹੀ ਆ। ਮੰਗ ਜਿਹੜੀ ਸੀ ਕਿਤੇ ਕਾਫੀ ਸਾਲ ਤੋਂ ਮੰਗ ਸੀਗੀ ਔਰ ਸਾਡੇ ਸਾਥੀ ਚੰਡੀਪੀ ਕੜਿਆਣੇ ਵਾਲੇ ਕਤਪਾਲੋਂ ਅਸ਼ਾਹੂਰ ਔਰ ਨਗਰ ਔਰ ਕਾਫੀ ਪਿੰਡ ਜਿਹੜੇ ਵੇਟਦੇ ਆ ਉਹਨਾਂ ਦੇ ਨਾਲ ਇਹ ਸ਼ਰਤ ਜਿਹੜੀ ਜੁੜਦੀ ਆ ਇੱਥੇ ਬਹੁਤ ਹੀ ਪਵਿੱਤਰ ਜਿਹੜਾ ਹੈ ਧਾਰਮਿਕ ਸਥਾਨ ਆ ਚੰਡੀਪੀ ਕੜਿਆਣਾ ਜਿੱਤੋ ਹਰ ਵੀ ਵਾਰ ਹਰ ਐਤਵਾਰ ਨੂੰ ਜਿਹੜੀ ਹੈਗੀ ਕਾਫੀ ਦੂਰ ਤੋਂ ਸੰਗਤ ਆਉਂਦੀ ਸੀ ਉਹ ਸੰਗਤ ਨੂੰ ਜਿਹੜੀ ਬੜੀ ਦਿੱਕਤਾਂ ਵੀ ਸੀ ਸਾਡੇ ਕਿਸਾਨ ਭਰਾਵਾਂ ਨੂੰ ਬੜੀ ਦਿੱਕਤ ਸੀ ਸੋ ਅੱਜ ਅਸੀਂ ਇਹ ਸੜਕ ਦਾ ਜਿਹੜਾ ਹੈਗਾ ਉਦ ਘਾਟਣ ਕੀਤਾ ਆਗਾਜ਼ ਕੀਤਾ ਔਰ ਵਧੀਆ ਮਜ਼ਬੂਤੀ ਦੇ ਨਾਲ ਇਹ ਜਿਹੜੀ ਸੜਕ ਜਿਹੜੀ ਬਣਾਈ ਜਾ ਰਹੀ ਆ ਸੋ ਇਹ ਲੋਕਾਂ ਦੇ ਲਈ ਹੈ ਲੋਕਾਂ ਦੇ ਵਿਕਾਸ ਦੇ ਲਈ ਹੈ ਔਰ ਪਿੰਡਾਂ ਵਾਲਿਆਂ ਲਈ ਔਰ ਸਾਰਾ ਜਿਹੜਾ ਹੈਗਾ ਵਿਕਾਸ ਦੇ ਕੰਮ ਜਿਹੜੇ ਹੈਗੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਸੰਗ ਭਗਵਾਨ ਸਿੰਘ ਮਾਨ ਹੋਰ ਦੀ ਨਹਿਰ ਨਮਾਈ ਦੇ ਵਿੱਚ ਹੋ ਰਿਹਾ ਆ ਸੋ ਹੋਰ ਵੀ ਇਲਾਕੇ ਦੀਆਂ ਸੜਕਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਸੀ ਤੁਸੀਂ ਆਪਾਂ ਜਿਹੜੀ ਹੈਗੀ ਆ ਸੈਫਾਬਾਦ ਰੋਡ ਸੀ ਬੱਚੋਆ ਰੋਡ ਜਿਹੜੀ ਸੀ ਉਸ ਦਾ ਵੀ ਕੀਤਾ ਅੱਜ ਇਹ ਕਰ ਰਹੇ ਆ ਅਗਲੇ ਦਿਨਾਂ ਦੇ ਵਿੱਚ ਜਿਹੜੀ ਹੈਗੀ ਆ ਆਪਾਂ ਭਾਰ ਸਿੰਘਪੁਰ ਤੋਂ ਜਿਹੜੀ ਵਾਇਆ ਚੱਕ ਸਾਗੂ ਜਾਂਦੀ ਆਪਣੀ ਰਸ਼ਕ ਜਿਹੜੀ ਹੈਗੀ ਆ ਉਸ ਦਾ ਵੀ ਟਿਕਾਟਲ ਕਰਾਂਗੇ ਫਿਰ ਜੀਟੀ ਰੋਡ ਤੇ ਰਾਮਗੜ ਨੰਗਲ ਤੋਂ ਜਿਹੜੀ ਹੈਗੀ ਆ ਆ ਜਾਂਦੀ ਤਲਵਾ ਰੋਡ ਨੂੰ ਜਿਹੜੀ ਹੈਗੀ ਆ ਵਾਇਆ ਨੰਗਲ ਉਹਦਾ ਵੀ ਕਰਾਂਗੇ ਸੋ ਸੜਕਾਂ ਦਾ ਜਿਹੜਾ ਹੈਗਾ ਹੁਣ ਜਾਲ ਵਿਛਾਵਾਂਗੇ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਤੇਜ਼ੀ ਨਾਲ ਹੋ ਰਹੇ ਹੈਗੇ ਆ ਆਓ ਆਪਾਂ ਸਾਰੇ ਰਲ ਕੇ ਜਿਹੜਾ ਹੈਗਾ ਇਸ ਵਿਕਾਸ ਦੇ ਵਿੱਚ ਯੋਗਦਾਨ ਪਾਈਏ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਪੰਚਾਇਤੀ ਪ੍ਰਣਾਲੀ ਦੀ ਚੋਣ ਹੋ ਰਹੀ ਆ ਉੱਥੇ ਵਧੀਆ ਪੰਚਾਇਤਾਂ ਚੁਣ ਕੇ ਜਿਹੜਾ ਹੈ ਆਪਾਂ ਵਧੀਆ ਸੂਬੇ ਦੇ ਜਿਹੜਾ ਵਿਕਾਸ ਕਰਨਾ ਔਰ ਵਧੀਆ ਜਿਹੜਾ ਹੈਗਾ ਰੰਗਲਾ ਪੰਜਾਬ ਬਣਾਉਣ ਵਿੱਚ ਯੋਗਦਾਨ ਪਾਈਏ ਸਾਹਿਬ ਨੇ ਹੋਰ ਕੀ ਆ ਵੀ ਜਿਹੜਾ ਸਰਸੰਤੀ ਨੇ ਜਾ ਉਹ ਉਹਦਾ ਜੱਥੇ ਕਿ ਉਹ ਲਈ ਵਧੀਆ ਗੱਲ ਦੇਖੋ ਸਾਡੇ ਸੂਬੇ ਦੇ ਮੋਖਾਂ ਦੀ ਸਰਪਾਲ ਸਿੰਘ ਮਾਨਹੋਰਾ ਦੀ ਦੂਰ ਅੰਦੇਸ਼ੀ ਦੀ ਸੋਚ ਆ ਉਹਨਾਂ ਦਾ ਇੱਕੋ ਸੁਪਨਾ ਵੀ ਪਿੰਡਾਂ ਦੇ ਵਿੱਚ ਸੈਕੂਲਰ ਧਰਮ ਨਿਰਪੱਖਤਾ ਸੋਚ ਬਣਾਈ ਜਾਵੇ ਕਦੇ ਇਹ ਨਾ ਹੋਵੇ ਵੀ ਐਸ ਪਾਰਟੀ ਦਾ ਸਰਪੰਚ ਆ ਜਾਂ ਉਸ ਪਾਰਟੀ ਦਾ ਸਰਪੰਚ ਆ ਔਰ ਪਿੰਡ ਦਾ ਜਿਹੜਾ ਸਰਪੰਚ ਆ ਉਹ ਸਾਂਝਾ ਹੁੰਦਾ ਹੈਗਾ ਸਾਰੀਆਂ ਪਾਰਟੀਆਂ ਵਾਦੀਆਂ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਆ ਉਸ ਦੀ ਚੋਣ ਕਰਨੀ ਆ ਔਰ ਜਿੱਥੇ ਸਰਬਸੰਤੀ ਦੀ ਚੋਣ ਹੋਏਗੀ ਉਸ ਪਿੰਡ ਦੀ ਪੰਚਾਇਤ ਨੂੰ ਲਗਭਗ 5 ਲੱਖ ਰੁਪਈਆ ਜਿਹੜਾ ਹੈਗਾ ਆ ਉਹ ਡਿਵੈਲਪਮੈਂਟ ਵਿਕਾਸ ਲਈ ਦਿੱਤਾ ਜਾਵੇਗਾ ਹੋਰ ਵੀ ਸਟੇਡੀਅਮ ਵਗੈਰਾ ਗਰਾਊਂਡਾਂ ਔਰ ਜਿਹੜੇ ਹੈਗੇ ਆ ਗੇਟਾਂ ਦੇ ਜਿਹੜੇ ਹੈਗੇ ਆ ਨਾਮ ਵੀ ਇਸ ਤਰ੍ਹਾਂ ਰਖਵਾਈ ਜਾਣਗੇ ਸੋ ਆਓ ਆਪਾਂ ਹਲਕਾ ਵਿਧਾਨ ਸਭਾ ਫਲੋਰ ਤੋਂ ਇੱਕ ਪਹਿਲ ਕਰੀਏ ਆਪਾਂ ਸਾਰੇ ਹੀ ਹਲਕੇ ਦੇ ਵਿੱਚ ਜਿਹੜਾ ਹੈ ਸਰਬਸੰਤੀ ਨਾਲ ਸਰਕਾਰਾਂ ਬਾਈਏ ਸਰਕਾਰ પાસે ਉਹ ਵਿਕਾਸ ਦੇ ਕੰਮਾਂ ਲਈ 5-5 ਲੱਖ ਰੁਪਈਆ ਲਈਏ ਔਰ ਹੋਰ ਵੀ ਵਿਕਾਸ ਦੇ ਵਿੱਚ ਜਿਹੜਾਗਾ ਯੋਗਦਾਨ ਪਾਈਏ